ਕਿ ਭਾਰਤ ਪਾਕਿਸਤਾਨ ਯੁੱਧ ਛਿੜ ਗਿਆ। ਬਹੁਤ ਅਹਿਮ ਜਿਹੜਾ ਇਹ ਪ੍ਰੋਗਰਾਮ ਹੈ, ਬਹੁਤ ਅਹਿਮ ਜਾਣਕਾਰੀ ਤੁਹਾਡੇ ਲਈ ਲੈ ਕੇ ਆਏ ਹਾਂ, ਕਿਉਂਕਿ ਬੀਤੀ ਰਾਤ ਜਿਹੜੀ ਏਅਰ ਸਟ੍ਰਾਈਕ ਕੀਤੀ ਗਈ ਆ ਪਾਕਿਸਤਾਨ ਦੇ ਉੱਪਰ ਭਾਰਤ ਦੇ ਵੱਲੋਂ ਔਰ ਉੱਥੋਂ ਦੇ ਅੱਤਵਾਦੀ ਟਿਕਾਣਿਆਂ ਨੂੰ ਜਿਹੜਾ ਉਹ ਨਿਸ਼ਾਨਾ ਬਣਾਇਆ ਗਿਆ, ਉਸ ਤੋਂ ਬਾਅਦ ਪਾਕਿਸਤਾਨ ਬੁਖਲਾ ਗਿਆ। ਔਰ ਹੁਣ ਸਵਾਲ ਖੜਾ ਇਹ ਹੋ ਰਿਹਾ ਕਿ ਪਾਕਿਸਤਾਨ ਜਵਾਬੀ ਕਾਰਵਾਈ ਕਰਕੇ ਇਹ ਯੁੱਧ ਨੂੰ ਅੱਗੇ ਵਧਾਊਗਾ ਜਾਂ ਫਿਰ ਇਸ ਹਮਲੇ ਤੋਂ ਬਾਅਦ, ਇਹ ਸਟ੍ਰਾਈਕ ਤੋਂ ਬਾਅਦ, ਭਾਰਤ ਦੇ ਹਮਲੇ ਤੋਂ ਬਾਅਦ ਹੁਣ ਜਿਹੜੇ ਦੂਜੇ ਦੇਸ਼ ਇਹਦੇ ਵਿੱਚ ਇਨਵੋਲਵ ਹੋ ਗਿਆ, ਚਾਹੇ ਉਹ ਇਜ਼ਰਾਈਲ ਹੈ, ਚਾਹੇ ਤੁਰਕੀ ਹੈ, ਚਾਹੇ ਚੀਨ ਹੈ, ਚਾਹੇ ਅਮਰੀਕਾ ਹੈ, ਉਹ ਜਿਹੜਾ ਵਿੱਚ ਇਨਵੋਲਵ ਹੋ ਗਿਆ, ਉਹ ਯੁੱਧ ਨੂੰ ਘਟਾਉਣਗੇ ਜਾਂ ਵਧਾਉਣਗੇ? ਉਹ ਕੌਣ ਕਿਹਦੇ ਨਾਲ ਖੜਾ, ਕਿਹੜਾ ਦੇਸ਼ ਕਿਹੜੇ ਦੇਸ਼ ਦੇ ਨਾਲ ਖੜਾ ਹੈ, ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਜਾਣਕਾਰੀ ਜਿਹੜੀ ਆ ਤੁਹਾਨੂੰ ਦੇਵਾਂਗੇ। ਔਰ ਨਾਲ ਹੀ ਨਾਲ ਗੱਲਬਾਤ ਜਿਹੜੀ ਆ ਦੱਸਾਂਗੇ ਕਿ ਇਸ ਹਮਲੇ ਤੋਂ ਬਾਅਦ ਐਲਓ ਜਿਹੜਾ ਹੈਗਾ ਕੰਟਰੋਲ ਰੇਖਾ, ਜਿਹੜੀ ਕੰਟਰੋਲ ਰੇਖਾ ਜੰਮੂ ਕਸ਼ਮੀਰ ਦੇ ਵਿੱਚ, ਉੱਥੇ ਅੰਨ੍ਹੇਵਾਹ ਫਾਇਰਿੰਗ ਪਾਕਿਸਤਾਨ ਦੇ ਵੱਲੋਂ ਜਿਹੜੀ ਆ ਹੋਈ ਹੈ, ਉੱਥੇ ਦਸ ਭਾਰਤੀ ਨਾਗਰਿਕ ਮਾਰੇ ਜਾਣ ਦੀ ਖਬਰ ਹੈ। ਅੱਗੇ ਕੀ ਹੈ, ਇਸ ਤੇ ਵੀ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਜਿਹੜੀ ਰਾਤ ਏਅਰ ਸਟ੍ਰਾਈਕ ਜਿਹੜੀ ਹੋਈ ਹੈ ਉਹਦੀ ਪੂਰੀ ਕਹਾਣੀ ਭਾਰਤ ਦੇ ਵੱਲੋਂ ਦੱਸੀ ਗਈ ਹੈ, ਉਹ ਵੀ ਤੁਹਾਨੂੰ ਪੂਰੀ ਕਹਾਣੀ ਦੱਸਾਂਗੇ ਕਿ ਕਿਵੇਂ ਕਿਵੇਂ ਕੀ ਕੁਝ ਹੋਇਆ। ਔਰ ਨਾਲ ਹੀ ਨਾਲ ਗੱਲ ਕਰਾਂਗੇ ਕਿ ਪੰਜਾਬ ਦੇ ਵਿੱਚ ਹਾਲਾਤ ਜਿਹੜੇ ਕਿਹੋ ਜਿਹੇ ਆ ਔਰ ਕਈ ਥਾਂ ਕਈ ਸਕੂਲ ਜਿਹੜੇ ਆ ਉਹ ਉੱਥੇ ਛੁੱਟੀਆਂ ਕਰ ਦਿੱਤੀਆਂ ਗਈਆਂ ਨੇ ਅਗਲੇ ਬਹੱਤਰ ਘੰਟਿਆਂ ਦੇ ਲਈ, ਔਰ ਸਥਿਤੀਆਂ ਜਿਹੜੀਆਂ ਕਿਹੋ ਜਿਹੀਆਂ ਨੇ, ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਮੈਂ ਗੱਲਬਾਤ ਇਹੀ ਕਰੂੰਗਾ ਕਿ ਇਹ ਸਟ੍ਰਾਈਕ ਹੋਣ ਤੋਂ ਬਾਅਦ ਅੱਜ ਭਾਰਤ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਔਰ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਬਹੁਤ ਅਹਿਮ ਜਾਣਕਾਰੀ ਦਿੱਤੀ ਹੈ ਕਿ ਪਹਿਲਗਾਮ ਦੇ ਵਿੱਚ ਜਿਹੜਾ ਹਮਲਾ ਹੋਇਆ ਉਹਦਾ ਬਦਲਾ ਲੈਣ ਦੇ ਲਈ ਆਪਰੇਸ਼ਨ ਸਿੰਦੂਰ ਜਿਹੜਾ ਬੀਤੀ ਰਾਤ ਕੀਤਾ ਗਿਆ ਹੈ। ਔਰ ਪਹਿਲਗਾਮ ਹਮਲੇ ਦੀ ਜ਼ਿੰਮੇਵਾਰੀ ਕਹਿੰਦੇ ਆ ਕਿ ਰੈਜ਼ਿਸਟੈਂਸ ਫਰੰਟ ਜਿਹੜਾ ਸੀਗਾ ਉਹ ਨਾਮਕ ਇੱਕ ਸਮੂਹ ਨੇ ਲਈ ਸੀ ਪਾਕਿਸਤਾਨ ਦੇ ਨੇ, ਔਰ ਇਹ ਸਮੂਹ ਲਸ਼ਕਰੇ ਤਾਇਬਾ ਦੇ ਨਾਲ ਜੁੜਿਆ ਹੋਇਆ ਸੀਗਾ। ਔਰ ਇਸ ਹਮਲੇ ਵਿੱਚ ਪਾਕਿਸਤਾਨ ਦਾ ਹੱਥ ਜਿਹੜਾ ਹੋਣ ਦੀ ਗੱਲ ਸਾਹਮਣੇ ਆਈ ਸੀਗੀ। ਔਰ ਪਹਿਲਗਾਮ ਅੱਤਵਾਦੀ ਹਮਲੇ ਨੇ ਪਾਕਿਸਤਾਨ ਦੇ ਅੱਤਵਾਦੀਆਂ ਨਾਲ ਸੰਬੰਧਾਂ ਦਾ ਪਰਦਾਫਾਸ਼ ਵੀ ਕੀਤਾ ਸੀ। ਔਰ ਕਹਿੰਦੇ ਕਿ ਅਸੀਂ ਏਅਰ ਸਟ੍ਰਾਈਕ ਤੋਂ ਪਹਿਲਾਂ ਪਾਕਿਸਤਾਨ ਨੂੰ ਇਹਨਾਂ ਦੋਸ਼ੀਆਂ ਦੇ ਖਿਲਾਫ ਕਾਰਵਾਈ ਕਰਨ ਦੀ ਵੀ ਜਿਹੜੀ ਆ ਗੱਲ ਕਹੀ ਸੀਗੀ, ਪਰ ਪਾਕਿਸਤਾਨ ਨੇ ਕਿਸੇ ਵੀ ਤਰੀਕੇ ਦੇ ਨਾਲ ਸਹਿਯੋਗ ਜਿਹੜਾ ਉਹ ਨਹੀਂ ਕੀਤਾ ਔਰ ਕਾਰਵਾਈ ਜਿਹੜੀ ਆ ਉਹ ਨਹੀਂ ਕੀਤੀ। ਔਰ ਉਲਟਾ ਕਹਿੰਦੇ ਆ ਕਿ ਪਾਕਿਸਤਾਨ ਦੋਸ਼ੀਆਂ ਨੂੰ ਬਚਾਉਂਦਾ ਰਿਹਾ ਤੇ ਸਾਡੇ ਤੇ ਹੀ ਇਲਜ਼ਾਮ ਜਿਹੜਾ ਉਹ ਲਗਾਉਂਦਾ ਰਿਹਾ। ਔਰ ਕਹਿੰਦੇ ਆ ਕਿ ਬਾਈ ਅਪ੍ਰੈਲ ਤੋਂ ਲੈ ਕੇ ਛੇ ਮਈ ਤੱਕ ਕਿਸੇ ਵੀ ਦੋਸ਼ੀ ਦੇ ਉੱਪਰ ਕੋਈ ਕਾਰਵਾਈ ਨਹੀਂ ਕੀਤੀ, ਜਿਹਦਾ ਫਿਰ ਜਵਾਬ ਜਿਹੜਾ ਅਸੀਂ ਦਿੱਤਾ ਪਹਿਲਗਾਮ ਅੱਤਵਾਦੀ ਹਮਲੇ ਦਾ ਏਅਰ ਸਟ੍ਰਾਈਕ ਜਿਹੜਾ ਉਹ ਕਰਕੇ। ਔਰ ਏਅਰ ਸਟ੍ਰਾਈਕ ਦੇ ਵਿੱਚ ਕੀ ਕੁਝ ਹੋਇਆ ਉਹ ਵੀ ਤੁਹਾਨੂੰ ਦੱਸ ਦਿੰਦੇ ਆ। ਔਰ ਏਅਰ ਸਟ੍ਰਾਈਕ ਦੇ ਵਿੱਚ ਜਿਹੜਾ ਹੈਗਾ ਕਿ ਨੌ ਆਤੰਕੀ ਠਿਕਾਣਿਆਂ ਨੂੰ ਜਿਹੜਾ ਉਹ ਨਿਸ਼ਾਨਾ ਬਣਾਇਆ ਗਿਆ। ਔਰ ਜੇ ਮੰਨੀਏ ਤਾਂ ਇਹਨਾਂ ਦੇ ਵਿੱਚ ਜੈਸ਼ ਏ ਮੁਹੰਮਦ ਦੇ ਚਾਰ ਠਿਕਾਣੇ ਸੀਗੇ ਔਰ ਲਸ਼ਕਰੇ ਤਾਇਬਾ ਦੇ ਤਿੰਨ ਠਿਕਾਣੇ ਸੀਗੇ ਅਤੇ ਹਿਜ਼ਬੁਲ ਮੁਜਾਹਿਦੀਨ ਦੇ ਦੋ ਆਤੰਕੀ ਠਿਕਾਣਿਆਂ ਨੂੰ ਜਿਹੜਾ ਉਹ ਨਿਸ਼ਾਨਾ ਉਹ ਬਣਾਇਆ ਗਿਆ। ਔਰ ਇਸ ਹਮਲੇ ਤੋਂ ਬਾਅਦ ਪਾਕਿਸਤਾਨ ਪੂਰਾ ਬੁਖਲਾਇਆ ਔਰ ਪਤਾ ਲੱਗਿਆ ਕਿ ਜੰਮੂ ਕਸ਼ਮੀਰ ਵਾਲੇ ਪਾਸੇ ਕੰਟਰੋਲ ਰੇਖਾ ਤੋਂ ਕਹਿੰਦੇ ਆ ਕਿ ਅੰਨ੍ਹੇਵਾਹ ਫਾਇਰਿੰਗ ਹੋਣ ਦੀਆਂ ਜਿਹੜੀਆਂ ਖਬਰਾਂ ਪਾਕਿਸਤਾਨ ਵਾਲੇ ਪਾਸੋਂ ਆਈਆਂ ਨੇ ਔਰ ਦਸ ਭਾਰਤੀ ਨਾਗਰਿਕ ਮਾਰੇ ਜਾਣ ਦੀ ਜਿਹੜੀ ਗੱਲ ਸਾਹਮਣੇ ਆ ਰਹੀ ਹੈ। ਔਰ ਨਾਲ ਹੀ ਨਾਲ ਜੇ ਗੱਲ ਕਰੀਏ ਵੱਡੀਆਂ ਨਿਊਜ਼ ਏਜੰਸੀਆਂ ਦੀ, ਤਾਂ ਉਹ ਕਹਿ ਰਹੇ ਨੇ ਕਿ ਜਿੱਥੇ ਦਸ ਭਾਰਤੀ ਨਾਗਰਿਕ ਮਾਰੇ ਗਏ ਨੇ, ਤਾਂ ਉੱਥੇ ਜਿਹੜੇ ਉਹ ਵੀਹ ਨਾਗਰਿਕ ਜ਼ਖਮੀ ਹੋਣ ਦੀ ਵੀ ਗੱਲ ਦੱਸੀ ਜਾ ਰਹੀ ਹੈ। ਤਾਂ ਇਹ ਜਿਹੜੀ ਗੱਲ ਹੈ ਹਾਲ ਦੀ ਘੜੀ ਤੱਕ ਜਿਹੜੀ ਆ ਉਹ ਸਾਹਮਣੇ ਆਈ ਹੈ। ਔਰ ਇਸ ਭਾਰਤ ਦੀ ਇਹ ਸਟ੍ਰਾਈਕ ਤੋਂ ਬਾਅਦ ਜਿਹੜਾ ਹੈਗਾ ਕਿ ਪਾਕਿਸਤਾਨ ਨੇ ਉਧਰ ਛੱਬੀ ਲੋਕਾਂ ਦੇ ਮਾਰੇ ਜਾਣ ਦੀ ਜਿਹੜੀ ਆ ਪੁਸ਼ਟੀ ਕੀਤੀ ਹੈ। ਔਰ ਅਮਰੀਕਾ, ਇਜ਼ਰਾਈਲ, ਤੁਰਕੀ ਤੇ ਯੂਏਈ ਇਸ ਮਸਲੇ ਦੇ ਵਿੱਚ ਸਾਹਮਣੇ ਆਏ ਨੇ। ਔਰ ਜਿੱਥੇ ਤੁਰਕੀ ਪਾਕਿਸਤਾਨ ਦੀ ਸਪੋਰਟ ਦੇ ਵਿੱਚ ਆਇਆ, ਤਾਂ ਉੱਥੇ ਹੀ ਇਜ਼ਰਾਈਲ ਨੇ ਭਾਰਤ ਦੇ ਸਮਰਥਨ ਦੀ ਜਿਹੜੀ ਆ ਉਹ ਗੱਲ ਕੀਤੀ ਹੈ। ਤਾਂ ਉੱਥੇ ਅਮਰੀਕਾ ਦੀ ਜੇਕਰ ਗੱਲ ਕਰੀਏ ਤਾਂ ਅਮਰੀਕਾ ਨੇ ਇਸ ਪੂਰੀ ਘਟਨਾ ਨੂੰ ਸ਼ਰਮਨਾਕ ਕਿਹਾ ਔਰ ਦੋਨੇ ਵਾਲੇ ਪਾਸਿਓਂ ਇਹ ਜਿਹੜੀ ਜੰਗ ਰੋਕਣ ਦੀ ਗੱਲ ਜਿਹੜੀ ਆ ਕਹੀ ਗਈ ਹੈ। ਔਰ ਜੇ ਗੱਲ ਕਰੀਏ ਉਧਰੋਂ ਯੂਏਈ ਦੀ, ਤਾਂ ਉਹਨੇ ਵੀ ਇਹੀ ਗੱਲ ਕਹੀ ਹੈ ਕਿ ਇਹ ਇਹਨਾਂ ਦੋਵਾਂ ਦੇਸ਼ਾਂ ਦੇ ਵਿਚਕਾਰ ਜੇਕਰ ਜੰਗ ਛਿੜਦੀ ਹੈ ਤਾਂ ਉਹ ਪੂਰੇ ਦੇਸ਼ ਨੂੰ, ਸਿਰਫ ਪੂਰੇ ਇਹਨਾਂ ਦੇਸ਼ਾਂ ਨੂੰ ਨਹੀਂ ਸਗੋਂ ਦੀ ਪੂਰੇ ਵਰਲਡ ਨੂੰ ਜਿਹੜਾ ਇਸ ਚੀਜ਼ ਦੇ ਨਾਲ ਖਤਰਾ ਹੈਗਾ। ਸੋ ਇਸ ਕਰਕੇ ਇਸ ਚੀਜ਼ ਨੂੰ ਇੱਥੇ ਹੀ ਰੋਕਿਆ ਜਾਣਾ ਜਿਹੜਾ ਉਹ ਚਾਹੀਦਾ। ਤਾਂ ਇਹ ਜਿਹੜੀ ਆ ਗੱਲ ਸਾਹਮਣੇ ਆ ਰਹੀ ਹੈ। ਔਰ ਹੁਣ ਉਸ ਤੋਂ ਬਾਅਦ ਸਵਾਲ ਇਹ ਖੜਾ ਹੁੰਦਾ ਹੈ ਕਿ ਪਾਕਿਸਤਾਨ ਦੇ ਨਾਲ ਇਸ ਬਖਲਾਉਣ ਦੇ ਨਾਲ ਇਹ ਬਖਲਾਉਣ ਦੇ ਨਾਲ ਔਰ ਥੋੜੀ ਜਿਹੀ ਕਹਾਣੀ ਦੱਸ ਦਿੰਦਾ ਵੀ ਕੀ ਕੁਝ ਹੋਇਆ ਹੈ। ਔਰ ਕਹਿੰਦੇ ਆ ਕਿ ਜਿਹੜੀ ਪ੍ਰੈਸ ਕਾਨਫਰੰਸ ਹੋਈ ਆ ਉਹਦੇ ਵਿੱਚ ਇਹ ਜਾਣਕਾਰੀ ਦਿੱਤੀ ਹੈ ਕਿ ਰਾਤ ਇੱਕ ਵੱਜ ਕੇ ਪੰਜ ਮਿੰਟ ਤੋਂ ਲੈ ਕੇ ਡੇਢ ਵਜੇ ਤੱਕ ਜਿਹੜੀ ਏਅਰ ਸਟ੍ਰਾਈਕ ਪਾਕਿਸਤਾਨ ਦੇ ਉੱਪਰ ਹੋਈ ਹੈ। ਔਰ ਭਾਰਤ ਨੇ ਹੁਣ ਜਾਣਕਾਰੀ ਦਿੱਤੀ ਹੈ, ਕਹਾਣੀ ਦੱਸੀ ਹੈ ਕਿ ਰਾਤ ਇੱਕ ਵੱਜ ਕੇ ਪੰਜ ਮਿੰਟ ਤੋਂ ਲੈ ਕੇ ਡੇਢ ਵਜੇ ਤੱਕ ਜਿਹੜੀ ਇਹ ਏਅਰ ਸਟ੍ਰਾਈਕ ਹੋਈ ਹੈ ਔਰ ਇਹਦੇ ਵਿੱਚ ਨੌ ਅੱਤਵਾਦੀ ਠਿਕਾਣੇ ਜਿਹੜੇ ਆ ਉਹ ਤਹਿਸ ਨਹਿਸ ਕੀਤੇ ਗਏ ਆ, ਜਿਹਦੇ ਵਿੱਚ ਜੈਸ਼ ਏ ਮੁਹੰਮਦ ਦੇ ਜਿਹੜੇ ਉਹ ਚਾਰ ਆ, ਲਸ਼ਕਰ ਏ ਤੋਇਬਾ ਦੇ ਤਿੰਨ ਹੈ ਅਤੇ ਹਿਜ਼ਬੁਲ ਮੁਜਾਹਿਦੀਨ ਦੇ ਜਿਹੜੇ ਉਹ ਦੋ ਅੱਤਵਾਦੀ ਠਿਕਾਣੇ ਉਹ ਹੈਗੇ ਨੇ। ਔਰ ਨਾਲ ਹੀ ਨਾਲ ਉਹਨਾਂ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਇਹ ਜਿਹੜੇ ਏਅਰ ਬੇਸ ਜਿਹੜੇ ਜਿਹੜੇ ਇਹਨਾਂ ਦੇ ਠਿਕਾਣੇ ਸੀਗੇ, ਜਿਹੜੇ ਇਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ, ਇਹ ਕਿਸੇ ਉਹੀ ਨਹੀਂ, ਇਹ ਸਗੋਂ ਦੀ ਸਾਡੀਆਂ ਕ੍ਰੈਡੀਬਲ ਏਜੰਸੀਆਂ ਦੇ ਵੱਲੋਂ ਜਿਹੜੀ ਲੰਬੇ ਸਮੇਂ ਦੀ ਉਹਨਾਂ ਦੀ ਮਿਹਨਤ ਸੀਗੀ, ਉਹਨਾਂ ਨੇ ਜਿਹੜਾ ਇਹਨਾਂ ਨੂੰ ਜਿਹੜਾ ਕੀਤਾ ਸੀਗਾ, ਆਇਡੈਂਟੀਫਾਈ ਕੀਤਾ ਸੀਗਾ, ਉਹਨਾਂ ਦੀ ਪੂਰੀ ਕ੍ਰੈਡੀਬਲ ਏਜੰਸੀਆਂ ਦੀ ਕ੍ਰੈਡੀਬਲ ਜਿਹੜੀ ਇਨਫੋਰਮੇਸ਼ਨ ਦੇ ਆਧਾਰ ਤੇ ਹੀ ਇਹਨਾਂ ਨੂੰ ਜਿਹੜਾ ਉਹ ਨਿਸ਼ਾਨਾ ਬਣਾਇਆ ਗਿਆ। ਔਰ ਕਿਸੇ ਵੀ ਕਿਸਮ ਦੀ ਕਹਿੰਦੇ ਆ ਕਿ ਉਧਰ ਕੋਈ ਸਿਵਲ ਨਾਗਰਿਕ, ਜਿਹੜਾ ਆਮ ਨਾਗਰਿਕ ਮਾਰੇ ਜਾਣ ਦੀ ਜਿਹੜੀ ਆ ਉਹ ਖਬਰ ਨਹੀਂ ਹੈ, ਪਰ ਇਹ ਜ਼ਰੂਰ ਹੈ ਕਿ ਅੱਤਵਾਦੀ ਉੱਥੇ ਜ਼ਰੂਰ ਜਿਹੜਾ ਉਹ ਮਾਰੇ ਗਏ ਆ। ਔਰ ਜਿਹੜੇ ਇਹ ਠਿਕਾਣੇ ਜਿਹੜੇ ਤਬਾਹ ਹੋਏ ਆ, ਇਹਨਾਂ ਠਿਕਾਣਿਆਂ ਤੋਂ ਭਾਰਤ ਦੇ ਵਿੱਚ ਹੋਏ ਵੱਡੇ ਹਮਲਿਆਂ ਦੀ ਜਿਹੜੀ ਉਹ ਪਲੈਨਿੰਗ ਵੀ ਹੁੰਦੀ ਰਹੀ ਹੈ। ਇੱਥੋਂ ਉਹਨਾਂ ਲੋਕਾਂ ਨੂੰ ਟ੍ਰੇਨ ਕਰਕੇ ਵੀ ਭਾਰਤ ਦੇ ਅੰਦਰ ਜਿਹੜਾ ਉਹ ਭੇਜਿਆ ਜਾਂਦਾ ਰਿਹਾ। ਸੋ ਅੱਤਵਾਦੀਆਂ ਨੂੰ ਇਸ ਹਮਲੇ ਦੇ ਨਾਲ, ਇਸ ਇਹ ਸਟ੍ਰਾਈਕ ਦੇ ਨਾਲ ਭਾਰਤ ਦਾ ਮੰਨਣਾ ਹੈ ਕਿ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈਗਾ। ਤਾਂ ਇਹ ਜਿਹੜੀ ਗੱਲ ਮੰਨਣ ਦੀ ਜਿਹੜੀ ਹੈਗੀ ਹੈ ਭਾਰਤ ਦੀ ਕਿ ਇਸ ਅੱਤਵਾਦੀ ਦੇ ਖਿਲਾਫ ਜਿਹੜਾ ਐਕਸ਼ਨ ਹੋਇਆ, ਭਾਰਤ ਦਾ ਇਹ ਸਟ੍ਰਾਈਕ ਹੋਈ ਹੈ, ਉਹਦੇ ਨਾਲ ਜਿਹੜੇ ਠਿਕਾਣੇ ਤਬਾਹ ਹੋਏ ਹੈ, ਉਹਦੇ ਨਾਲ ਅੱਤਵਾਦੀ ਜਿਹੜੇ ਆ ਉਹ ਬਖਲਾਏ ਜ਼ਰੂਰ ਹੈਗੇ ਆ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਜਿਸ ਤਰੀਕੇ ਦੇ ਨਾਲ ਇਹ ਹਮਲਾ ਜਿਹੜਾ ਏਅਰ ਸਟ੍ਰਾਈਕ ਹੋਈ ਹੈ, ਔਰ ਕੀ ਪਾਕਿਸਤਾਨ ਇਸ ਹਮਲੇ ਤੋਂ ਬਾਅਦ ਬੁਖਲਾਏਗਾ? ਕਿਉਂਕਿ ਕਿਸੇ ਵੀ ਦੇਸ਼ ਦੀ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਆਪਣੇ ਨਾਗਰਿਕਾਂ ਨੂੰ ਸੁਰੱਖਿਆ ਮਹਿਸੂਸ ਕਰਾਵੇ ਔਰ ਇਹ ਵੀ ਗੱਲ ਕਹੇ ਕਿ ਭਾਈ ਅਸੀਂ ਤੁਹਾਡੇ ਲਈ ਖੜੇ ਹੈਗੇ ਆ। ਤਾਂ ਇਹ ਚੀਜ਼ ਦਿਖਾਉਣ ਦੇ ਲਈ ਬੁਖਲਾਇਆ ਪਾਕਿਸਤਾਨ ਆਪਣੇ ਲੋਕਾਂ ਦੇ ਅੰਦਰ ਤਹਿਲਕਾ ਮੱਚਣ ਤੋਂ ਬਾਅਦ ਕੁਝ ਨਾ ਕੁਝ ਬੁਖਲਾਇਆ ਹੋਇਆ ਪਾਕਿਸਤਾਨ ਕੁਝ ਨਾ ਕੁਝ ਕਰ ਸਕਦਾ, ਜਿਹਨੂੰ ਦੇਖਦਿਆਂ ਭਾਰਤ ਦੀਆਂ ਫੌਜਾਂ ਅਤੇ ਭਾਰਤ ਜਿਹੜਾ ਉਹ ਪੂਰਨ ਤਰੀਕੇ ਦੇ ਨਾਲ ਅਲਰਟ ਜਿਹੜਾ ਉਹ ਹੋ ਗਿਆ, ਪੂਰਨ ਤਰੀਕੇ ਦੇ ਨਾਲ ਸਾਵਧਾਨ ਜਿਹੜਾ ਉਹ ਹੋ ਗਿਆ ਔਰ ਤਿਆਰ ਬਰ ਤਿਆਰ ਜਿਹੜਾ ਉਹ ਬੈਠਾ ਹੈਗਾ ਕਿਸੇ ਵੀ ਤਰੀਕੇ ਦੀ ਪਾਕਿਸਤਾਨ ਦੀ ਕਾਰਵਾਈ ਦਾ ਜਵਾਬੀ ਮੂੰਹ ਤੋੜ ਜਵਾਬ ਦੇਣ ਦੇ ਵਾਸਤੇ। ਪਰ ਇਹ ਗੱਲ ਹੈਗੀ ਹੈ ਕਿ ਇੱਕ ਬੀਤੀ ਰਾਤ ਦੀ ਇੱਕ ਘਟਨਾ ਜਿਹੜੀ ਆ ਸਾਹਮਣੇ ਆ ਰਹੀ ਹੈ ਕਿ ਪਾਕਿਸਤਾਨ ਵਾਲੇ ਪਾਸਿਓਂ, ਜੰਮੂ ਕਸ਼ਮੀਰ ਵਾਲੇ ਪਾਸਿਓਂ ਦੀ ਕਹਿੰਦੇ ਆ ਕਿ ਐਲਓਸੀ ਦੇ ਕੋਲ ਅੰਨ੍ਹੇਵਾਹ ਫਾਇਰਿੰਗ ਕਰਨ ਦੀਆਂ ਇਧਰਲੇ ਬੰਨੇ ਕੁਝ ਘਟਨਾਵਾਂ ਸਾਹਮਣੇ ਆਈਆਂ ਨੇ, ਜਿਹਦੇ ਵਿੱਚ ਦਸ ਨਾਗਰਿਕ ਜਿਹੜੇ ਮਾਰੇ ਹੋਣ ਦੀ ਜਿਹੜੀ ਇਹ ਜਿਹੜੀ ਗੱਲ ਕਹੀ ਜਾ ਰਹੀ ਆ ਵੱਡੀਆਂ ਨਿਊਜ਼ ਏਜੰਸੀਆਂ ਦੇ ਵੱਲੋਂ, ਔਰ ਵੀਹ ਨਾਗਰਿਕ ਜਿਹੜੇ ਆ ਉਹ ਜ਼ਖਮੀ ਹੋਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ। ਪਰ ਹੁਣ ਸਵਾਲ ਇਹੀ ਆ ਮੈਂ ਜਿਹੜਾ ਕਹਿ ਰਿਹਾ ਕਿ ਇਹ ਜਵਾਬੀ ਕਾਰਵਾਈ ਪਾਕਿਸਤਾਨ ਕਰੂਗਾ ਜਾਂ ਫਿਰ ਜਿਵੇਂ ਦੇਸ਼ ਜਿਹੜੇ ਇਨਵੋਲਵ ਹੋ ਗਏ ਆ, ਜਿਵੇਂ ਅਮਰੀਕਾ ਹੋ ਗਿਆ, ਯੂ ਏ ਈ ਹੋ ਗਿਆ, ਉਧਰ ਚੀਨ ਵੀ ਜਿਹੜਾ ਪਾਕਿਸਤਾਨ ਦੇ ਨਾਲ ਥੋੜਾ ਬਹੁਤਾ ਖੜਦਾ ਨਜ਼ਰ ਆ ਰਿਹਾ ਹੈਗਾ ਔਰ ਇਕਜੁੱਟਤਾ ਕਹਿੰਦੇ ਆ ਕਿ ਪਾਕਿਸਤਾਨ ਕਹਿੰਦਾ ਕਿ ਉਹਨਾਂ ਨੇ ਇਕਜੁੱਟਤਾ ਦਿਖਾਈ ਹੈ, ਤੁਰਕੀ ਨੇ ਇਕਜੁੱਟਤਾ ਪਾਕਿਸਤਾਨ ਦੇ ਨਾਲ ਜਿਹੜੀ ਆ ਦਿਖਾਈ ਆ, ਪਰ ਇਜ਼ਰਾਈਲ ਜਿਹੜਾ ਕਿਤੇ ਨਾ ਕਿਤੇ ਉਹ ਖੜਦਾ ਨਜ਼ਰ ਆ ਰਿਹਾ ਹੈਗਾ ਆਪਣੇ ਭਾਰਤ ਦੇ ਨਾਲ। ਬੀਤੀ ਰਾਤ ਆਪਾਂ ਰੂਸ ਦੀ ਵੀ ਜਿਹੜੀ ਆ ਗੱਲ ਕੀਤੀ ਸੀ ਕਿ ਰੂਸ ਵੀ ਭਾਰਤ ਦੇ ਨਾਲ ਜਿਹੜਾ ਉਹ ਖੜਦਾ ਨਜ਼ਰੀ ਜਿਹੜਾ ਉਹ ਆ ਰਿਹਾ ਹੈਗਾ। ਔਰ ਜੇ ਉਧਰ ਗੱਲ ਕਰੀਏ ਜਿਹੜੇ ਯੂ ਏ ਈ ਹੈ ਔਰ ਅਮਰੀਕਾ, ਉਹ ਹਾਲ ਦੀ ਘੜੀ ਕਿਸੇ ਦੇ ਨਾਲ ਖੜਦੇ ਤਾਂ ਨਹੀਂ ਨਜ਼ਰ ਆ ਰਹੇ, ਪਰ ਸ਼ਾਂਤੀ ਬਣਾਈ ਰੱਖਣ ਦੀ ਜਿਹੜੀ ਆ ਉਹ ਗੱਲ ਜ਼ਰੂਰ ਕਹਿ ਰਹੇ ਨੇ ਔਰ ਕਹਿੰਦੇ ਆ ਕਿ ਯੂ ਐਸ ਹੁਣ ਦੋਨਾਂ ਦੇਸ਼ਾਂ ਦੇ ਨਾਲ ਗੱਲਬਾਤ ਵੀ ਕਰਨ ਜਾ ਰਿਹਾ ਹੈਗਾ ਔਰ ਇਸ ਪੂਰੇ ਮਸਲੇ ਨੂੰ ਰੋਕਣ ਦੇ ਲਈ ਯੂ ਐਸ ਆਪਣੇ ਪੂਰੀ ਤਾਕਤ ਜਿਹੜੀ ਆ ਉਹ ਲਗਾ ਰਿਹਾ ਹੈ ਔਰ ਇਸ ਦੋਵਾਂ ਦੇਸ਼ਾਂ ਦੇ ਵਿਚਕਾਰ ਜਿਹੜੇ ਇਹ ਹਾਲਾਤ, ਜਿਹੜਾ ਇਹ ਤਣਾਅ ਜਿਹੜਾ ਉਹ ਪੈਦਾ ਹੋਇਆ, ਉਸ ਚੀਜ਼ ਨੂੰ ਰੋਕਣ ਦੇ ਲਈ ਜਿਹੜਾ ਹੈਗਾ ਉਹ ਯੂ ਐਸ ਪੱਬਾਂ ਭਾਰ ਜਿਹੜਾ ਉਹ ਹੋ ਗਿਆ। ਤਾਂ ਇਹ ਕਹਾਣੀ ਜਿਹੜੀ ਅਸੀਂ ਪਹਿਲਾਂ ਦੱਸ ਕੇ ਹਟੇ ਹਾਂ ਕਿ ਏਅਰ ਸਟ੍ਰਾਈਕ ਜਿਹੜੀ ਆ ਹੋਈ ਕਿਵੇਂ ਹੈ ਔਰ ਇੱਕ ਵਜੇ ਇੱਕ ਵੱਜ ਕੇ ਪੰਜ ਮਿੰਟ ਤੋਂ ਲੈ ਕੇ ਡੇਢ ਵਜੇ ਤੱਕ ਜਿਹੜੀ ਇਹ ਇਹ ਕਾਰਵਾਈ ਹੋਈ ਹੈ ਔਰ ਕ੍ਰੈਡੀਬਲ ਜਿਹੜੀਆਂ ਏਜੰਸੀਆਂ ਨੇ ਭਾਰਤ ਦੀਆਂ, ਉਹਨਾਂ ਦੇ ਵੱਲੋਂ ਜਿਹੜੇ ਇਹ ਟਿਕਾਣੇ ਆਇਡੈਂਟੀਫਾਈ ਕੀਤੇ ਗਏ ਸੀਗੇ, ਉਹਨਾਂ ਟਿਕਾਣਿਆਂ ਨੂੰ ਹੀ ਨਿਸ਼ਾਨਾ ਜਿਹੜਾ ਉਹ ਬਣਾਇਆ ਗਿਆ ਔਰ ਕਿਸੇ ਵੀ ਸਿਵਲੀਅਨ ਨੂੰ ਪਾਕਿਸਤਾਨ ਦੇ ਨੂੰ ਉਹ ਨੁਕਸਾਨ ਜਿਹੜਾ ਉਹ ਨਹੀਂ ਪਹੁੰਚਾਇਆ ਗਿਆ। ਅੱਤਵਾਦੀ ਜ਼ਰੂਰ ਇਸ ਹਮਲੇ ਦੇ ਵਿੱਚ ਜਿਹੜੇ ਉਹ ਮਰੇ ਹੈਗੇ ਆ ਔਰ ਪਾਕਿਸਤਾਨ ਜ਼ਰੂਰ ਇਸ ਚੀਜ਼ ਤੋਂ ਬਖਲਾਇਆ ਹੋਇਆ ਹੈਗਾ ਔਰ ਕਿਤੇ ਨਾ ਕਿਤੇ ਜਵਾਬੀ ਕਾਰਵਾਈ ਕਰਨ ਦੇ ਵੀ ਜਿਹੜੇ ਉਹ ਸੰਕੇਤ ਆਪਣੇ ਵੱਲੋਂ ਜਾਂ ਗਿੱਦੜ ਭਮਕੀਆਂ ਜਿਹੜੀਆਂ ਉਹ ਦੇ ਰਿਹਾ ਹੈਗਾ। ਇਸ ਤੋਂ ਪਹਿਲਾਂ ਜੇ ਆਪਾਂ ਗੱਲ ਕਰ ਲਈਏ ਤਾਂ ਪਾਕਿਸਤਾਨ ਜਿਹੜਾ ਹੈਗਾ ਉਹ ਪਹਿਲਾਂ ਵੀ ਇਹੋ ਜਿਹੀਆਂ ਧਮਕੀਆਂ ਪਰਮਾਣੂ ਬੰਬ ਦੀਆਂ ਜਾਂ ਪਰਮਾਣੂ ਹਥਿਆਰਾਂ ਦੀਆਂ ਦਿੰਦਾ ਰਿਹਾ ਕਿ ਜੇ ਭਾਰਤ ਨੇ ਕੋਈ ਨਾ ਕੋਈ ਕਾਰਵਾਈ ਕੀਤੀ ਤਾਂ ਅਸੀਂ ਜਿਹੜਾ ਹੈਗਾ ਕੋਈ ਨਾ ਕੋਈ ਕਾਰਵਾਈ ਜਿਹੜੀ ਆ ਉਹ ਜ਼ਰੂਰ ਕਰਾਂਗੇ ਔਰ ਸਾਡੇ ਕੋਲ ਜਿਹੜੇ ਆ ਉਹ ਪਰਮਾਣੂ ਹਥਿਆਰ ਨੇ। ਇਹੋ ਜਿਹੀਆਂ ਵੀ ਗੱਲਾਂ ਬਾਤਾਂ ਜਿਹੜੀਆਂ ਕਰਦਾ ਨਜ਼ਰੀ ਆਇਆ ਸੀਗਾ ਪਾਕਿਸਤਾਨ। ਤਾਂ ਹੁਣ ਵੀ ਥੋੜੀਆਂ ਜਿਹੀਆਂ ਗਿੱਦੜ ਭਮਕੀਆਂ ਜਿਹੜੀਆਂ ਉਹ ਦਿੰਦਾ ਨਜ਼ਰ ਆ ਰਿਹਾ। ਤਾਂ ਫਿਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਜੰਮੂ ਕਸ਼ਮੀਰ ਦੇ ਵਿੱਚ ਜ਼ਰੂਰ ਤਣਾਅ ਦੀ ਮਾਹੌਲ ਜਿਹੜਾ ਉਹ ਬਣਿਆ ਹੋਇਆ ਹੈਗਾ, ਕਿਉਂਕਿ ਉਧਰੋਂ ਗੋਲੀਬਾਰੀ ਪਾਕਿਸਤਾਨੀ ਜਿਹੜੇ ਉਹ ਕਰ ਰਹੇ ਹੈਗੇ ਨੇ ਤੇ ਉੱਥੇ ਜ਼ਰੂਰ ਫਰਕ ਜਿਹੜਾ ਉਹ ਪੈ ਰਿਹਾ ਹੈਗਾ। ਔਰ ਜੇਕਰ ਗੱਲ ਸਾਹਮਣੇ ਆਈਏ ਤਾਂ ਆਪਰੇਸ਼ਨ ਕਹਿੰਦੇ ਸੰਧੂਰ ਚ ਮਾਰਿਆ ਗਿਆ ਸਭ ਤੋਂ ਵੱਡਾ ਅੱਤਵਾਦੀ ਮਸੂਦ ਅਜ਼ਹਰ, ਔਰ ਇਹ ਵੀ ਜਿਹੜੀ ਆ ਗੱਲ ਸਾਹਮਣੇ ਆ ਰਹੀ ਹੈ ਕਿ ਭਾਰਤੀ ਫੌਜ ਨੇ ਜਿਹੜਾ ਇਹਦੇ ਵਿੱਚ ਖੁਲਾਸਾ ਜਿਹੜਾ ਉਹ ਕੀਤਾ ਹੈਗਾ। ਤਾਂ ਇਹਦੇ ਵਿੱਚ ਜੇਕਰ ਚੀਨ ਦੀ ਗੱਲ ਕਰੀਏ ਤਾਂ ਚੀਨ ਨੇ ਜਿਹੜਾ ਉਹ ਬਿਆਨ ਦਿੱਤਾ ਕਿ ਅਸੀਂ ਮੌਜੂਦਾ ਸਥਿਤੀ ਬਾਰੇ ਚਿੰਤਤ ਹਾਂ, ਭਾਰਤ ਅਤੇ ਪਾਕਿਸਤਾਨ ਹਮੇਸ਼ਾ ਇੱਕ ਦੂਜੇ ਦੇ ਗੁਆਂਢੀ ਹਨ ਅਤੇ ਰਹਿਣਗੇ, ਉਹ ਦੋਵੇਂ ਚੀਨ ਦੇ ਗੁਆਂਢੀ ਵੀ ਹਨ। ਚੀਨ ਹਰ ਤਰ੍ਹਾਂ ਦੇ ਅੱਤਵਾਦ ਦਾ ਵਿਰੋਧ ਕਰਦਾ ਹੈ। ਅਸੀਂ ਦੋਵਾਂ ਧਿਰਾਂ ਨੂੰ ਸ਼ਾਂਤੀ ਅਤੇ ਅਜਿਹੀਆਂ ਕਾਰਵਾਈਆਂ ਕਰਨ ਤੋਂ ਬਚਣ ਦੀ ਜਿਹੜੀ ਆ ਅਪੀਲ ਕਰ ਰਹੇ ਹੈਗੇ ਆ। ਤਾਂ ਭਾਰਤੀ ਫੌਜ ਜਿਹੜੀ ਆ ਉਹ ਬਾਰ-ਬਾਰ ਇਹ ਗੱਲ ਦੱਸ ਰਹੀ ਹੈ ਕਿ ਅਸੀਂ ਅੱਤਵਾਦੀ ਸਿਰਫ ਜਿਹੜੇ ਠਿਕਾਣਿਆਂ ਨੂੰ ਹੀ ਨਿਸ਼ਾਨਾ ਬਣਾਇਆ, ਅਸੀਂ ਭਾਰਤ ਜਿਹੜਾ ਪਾਕਿਸਤਾਨੀ ਫੌਜ ਦੇ ਕਿਸੇ ਵੀ ਠਿਕਾਣੇ ਨੂੰ ਨਿਸ਼ਾਨਾ ਜਿਹੜਾ ਉਹ ਨਹੀਂ ਬਣਾਇਆ। ਤਾਂ ਇਸ ਪੂਰੇ ਮਾਹੌਲ ਤੋਂ ਬਾਅਦ ਜਿਹੜੀ ਇੱਕ ਚੀਜ਼ ਸਾਹਮਣੇ ਆ ਰਹੀ ਹੈ, ਪੰਜਾਬ ਦੇ ਵਿੱਚ ਜਿਹੜੀ ਸਥਿਤੀ ਤਣਾਅਪੂਰਨ ਜਿਹੜੀ ਆ ਉਹ ਕਿਤੇ ਨਾ ਕਿਤੇ ਬਣ ਰਹੀ ਹੈ। ਪੰਜਾਬ ਦੇ ਸਰਹੱਦੀ ਇਲਾਕਿਆਂ ਦੇ ਵਿੱਚ, ਕਿਉਂਕਿ ਪੰਜਾਬ ਦੇ ਨਾਲ ਪਾਕਿਸਤਾਨ ਦਾ ਬਹੁਤ ਵੱਡਾ ਜਿਹੜਾ ਹਿੱਸਾ ਬਾਰਡਰ ਜਿਹੜਾ ਉਹ ਲੱਗਦਾ ਹੈਗਾ, ਔਰ ਪੰਜਾਬ ਦੇ ਹਿੱਸਿਆਂ ਦੇ ਵਿੱਚ, ਪੰਜਾਬ ਦੇ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਇਹ ਅਲਰਟ ਜਾਰੀ ਕਰ ਦਿੱਤਾ ਗਿਆ ਕਿ ਆਉਣ ਵਾਲੇ ਬਹੱਤਰ ਘੰਟਿਆਂ ਦੇ ਲਈ ਜਿਹੜੇ ਉੱਥੋਂ ਦੇ ਸਾਰੇ ਸਕੂਲ ਨੇ ਜਿਹੜੇ ਉਹਨਾਂ ਦੇ ਵਿੱਚ ਛੁੱਟੀ ਕਰ ਦਿੱਤੀ ਗਈ ਹੈ। ਔਰ ਭਾਰਤ ਅਤੇ ਪੰਜਾਬ ਦੇ ਜਿਹੜੇ ਮੁਲਾਜ਼ਮ ਨੇ ਔਰ ਹਥਿਆਰਬੰਦ ਫੌਜਾਂ ਨੇ ਉਹਨਾਂ ਨੂੰ ਜਿਹੜੀਆਂ ਉਹਨਾਂ ਦੀਆਂ ਛੁੱਟੀਆਂ ਵੀ ਆ ਜਿਹੜੀਆਂ ਉਹ ਵੀ ਰੱਦ ਜਿਹੜੀਆਂ ਕਰ ਦਿੱਤੀਆਂ ਗਈਆਂ ਨੇ। ਤਾਂ ਸਥਿਤੀ ਜਿਹੜੀ ਆ ਉਹ ਪੰਜਾਬ ਵਾਲੇ ਪਾਸੇ ਤਣਾਅਪੂਰਨ ਜ਼ਰੂਰ ਬਣੀ ਹੋਈ ਹੈ, ਕਿਉਂਕਿ ਪੰਜਾਬ ਦੇ ਨਾਲ ਪਾਕਿਸਤਾਨ ਦਾ ਬਹੁਤ ਵੱਡਾ ਹਿੱਸਾ ਜਿਹੜਾ ਉਹ ਲੱਗਦਾ ਹੈਗਾ ਬਾਰਡਰ ਦਾ, ਤਾਂ ਇਸ ਕਰਕੇ ਸਥਿਤੀ ਜਿਹੜੀ ਆ ਉਹ ਤਣਾਅਪੂਰਨ ਬਣੀ ਹੋਈ ਹੈਗੀ ਹੈ ਔਰ ਛੁੱਟੀਆਂ ਜਿਹੜੀਆਂ ਕਰ ਦਿੱਤੀਆਂ ਗਈਆਂ ਨੇ। ਔਰ ਪੰਜਾਬ ਦੇ ਉੱਪਰ ਅਸਰ ਵੱਡਾ ਪਿਆ। ਅੰਮ੍ਰਿਤਸਰ ਦਾ ਏਅਰਪੋਰਟ ਆ ਜਿਹੜਾ ਉਹ ਵੀ ਦਸ ਮਈ ਤੱਕ ਜਿਹੜਾ ਉਹ ਬੰਦ ਕਰ ਦਿੱਤਾ ਗਿਆ ਹੈਗਾ। ਔਰ ਜੇ ਆਪਾਂ ਗੱਲ ਕਰ ਲਈਏ ਕਰਤਾਰਪੁਰ ਸਾਹਿਬ, ਜਿਹੜਾ ਕਰੋੜਾਂ ਸ਼ਰਧਾਲੂਆਂ ਦੀਆਂ ਅਰਦਾਸਾਂ, ਸਾਲਾਂ ਦੀਆਂ ਅਰਦਾਸਾਂ ਤੋਂ ਬਾਅਦ ਜਿਹੜਾ ਹੈਗਾ ਉਹ ਖੁੱਲਿਆ ਸੀਗਾ, ਤਾਂ ਉਹ ਇਸ ਅੱਤਵਾਦੀ ਜਿਹੜਾ ਹਮਲਾ ਪਾਕਿਸਤਾਨ ਦਾ ਭਾਰਤ ਦੇ ਉੱਪਰ ਜਿਹੜਾ ਹੋਇਆ ਸੀ, ਤਾਂ ਹੁਣ ਜਿਹੜੀ ਭਾਰਤ ਜਵਾਬੀ ਕਾਰਵਾਈ ਜਿਹੜੀ ਕਰ ਰਿਹਾ ਹੈਗਾ, ਤਾਂ ਉਸ ਤੋਂ ਬਾਅਦ ਹੁਣ ਜਿਹੜਾ ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਦਰਸ਼ਨ ਦੇ ਲਈ ਜਿਹੜਾ ਲਾਂਘਾ ਖੁੱਲਿਆ ਸੀ ਉਹ ਵੀ ਜਿਹੜਾ ਉਹ ਬੰਦ ਬੰਦ ਕਰ ਦਿੱਤਾ ਗਿਆ, ਉਹਦੇ ਤੇ ਵੀ ਜਿਹੜੀ ਆ ਉਹ ਰੋਕ ਲੱਗ ਗਈ ਹੈ। ਤਾਂ ਸਥਿਤੀਆਂ ਜਿਹੜੀਆਂ ਨੇ ਉਹ ਹੁਣ ਤਣਾਅਪੂਰਨ ਬਣ ਚੁੱਕੀਆਂ ਨੇ ਔਰ ਜੰਗ ਦਾ ਜਿਹੜਾ ਮਾਹੌਲ ਪੂਰਨ ਤਰੀਕੇ ਦੇ ਨਾਲ ਬਣ ਚੁੱਕਿਆ। ਔਰ ਸਭ ਦੇ ਮਨਾਂ ਦੇ ਵਿੱਚ ਹੁਣ ਇਹੀ ਸਵਾਲ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜੰਗ ਜਿਹੜੀ ਅੱਗੇ ਤਾਂ ਨਹੀਂ ਵਧੂਗੀ। ਔਰ ਇਸ ਤੇ ਵੀ ਦੱਸ ਦਿੰਦੇ ਆ ਕਿ ਦੂਜੇ ਦੇਸ਼ ਇਹਦੇ ਵਿੱਚ ਜੁਟ ਗਏ ਨੇ। ਅ ਪਹਿਲਗਾਮ ਅੱਤਵਾਦੀ ਹਮਲੇ ਦਾ ਬਦਲਾ ਲੈਣ ਦੇ ਲਈ ਭਾਰਤ ਨੇ ਜਿਹੜੀ ਪਾਕਿਸਤਾਨ ਦੇ ਉੱਪਰ ਇਹ ਸਟ੍ਰਾਈਕ ਕੀਤੀ ਹੈ, ਉਸ ਤੋਂ ਬਾਅਦ ਹੁਣ ਇਹ ਚਿੰਤਾ ਲੋਕਾਂ ਦੇ ਅੰਦਰ ਛਿੜ ਗਈ ਹੈ ਕਿ ਕਿਤੇ ਇਹ ਯੁੱਧ ਹੁਣ ਅੱਗੇ ਤਾਂ ਨਹੀਂ ਵੱਧ ਜੂਗਾ, ਯਾਨੀ ਕਿ ਇਹ ਯੁੱਧ ਤਾਂ ਨਹੀਂ ਛਿੜ ਜੂਗਾ, ਪਾਕਿਸਤਾਨ ਜਵਾਬੀ ਕਾਰਵਾਈ ਕਰੂਗਾ, ਇਧਰੋਂ ਭਾਰਤ ਜਵਾਬੀ, ਕਿਤੇ ਯੁੱਧ ਯੁੱਧ ਤਾਂ ਨਹੀਂ ਛਿੜ ਜੂਗਾ? ਔਰ ਇਹ ਹੁਣ ਲੋਕਾਂ ਦੇ ਮਨਾਂ ਦੇ ਅੰਦਰ ਸਵਾਲ ਜਿਹੜਾ ਉਹ ਘਰ ਕਰ ਗਿਆ। ਪਰ ਇਹ ਦੱਸ ਦਈਏ ਕਿ ਇਸ ਸਭ ਦੇ ਵਿਚਕਾਰ ਹੁਣ ਦੂਜੇ ਦੇਸ਼ ਵੀ ਇਨਵੋਲਵ ਜਿਹੜੇ ਹੋ ਗਏ ਆ। ਇਹਦੇ ਵਿੱਚ ਇਜ਼ਰਾਈਲ, ਤੁਰਕੀ, ਯੂ ਐਸ, ਯੂ ਏ ਈ ਔਰ ਚੀਨ ਇਹਦੇ ਵਿੱਚ ਜਿਹੜਾ ਇਨਵੋਲਵ ਹੋ ਗਿਆ। ਜਿੱਥੇ ਤੁਰਕੀ ਨੂੰ ਪਾਕਿਸਤਾਨ ਦਾ, ਤਾਂ ਉੱਥੇ ਇਜ਼ਰਾਈਲ ਨੂੰ ਭਾਰਤ ਦਾ ਸਾਥ ਜਿਹੜਾ ਮਿਲਦਾ ਨਜ਼ਰ ਆ ਰਿਹਾ ਹੈ। ਚੀਨ ਨੇ ਦੋਵਾਂ ਦੇਸ਼ਾਂ ਨੂੰ ਜਿਹੜੀ ਅਪੀਲ ਕੀਤੀ ਹੈ ਇਸ ਚੀਜ਼ ਨੂੰ ਰੋਕਣ ਦੇ ਲਈ। ਉਧਰ ਯੂ ਐਸ ਨੇ ਵੀ ਅਪੀਲ ਕੀਤੀ ਹੈ ਦੋਵਾਂ ਦੇਸ਼ਾਂ ਨੂੰ ਇਹ ਸਭ ਕੁਝ ਰੋਕਣ ਦੇ ਲਈ। ਯੂ ਐਸ ਏ ਅਮਰੀਕਾ ਜਿਹੜਾ ਉਹ ਦੋਵਾਂ ਦੇਸ਼ਾਂ ਦੇ ਨਾਲ ਗੱਲਬਾਤ ਵੀ ਜਿਹੜੀ ਆ ਕਰ ਰਿਹਾ ਹੈਗਾ। ਔਰ ਜੇ ਉਧਰ ਯੂ ਏ ਈ ਦੀ ਗੱਲ ਕਰੀਏ ਤਾਂ ਉਹਨਾਂ ਨੇ ਵੀ ਦੋਵਾਂ ਦੇਸ਼ਾਂ ਨੂੰ ਇਹ ਸਭ ਕੁਝ ਰੋਕਣ ਦੀ ਜਿਹੜੀ ਉਹ ਗੱਲ ਕਹੀ ਹੈਗੀ ਆ। ਤਾਂ ਲੱਗਦਾ ਹੈ ਕਿ ਹਾਲ ਦੀ ਘੜੀ ਠੀਕ ਹੈ ਕਿ ਮਾਹੌਲ ਜਿਹੜਾ ਉਹ ਤਣਾਅਪੂਰਨ ਹੈ, ਔਰ ਜਿਸ ਤਰੀਕੇ ਨਾਲ ਪੂਰਾ ਵਰਲਡ ਇਸ ਚੀਜ਼ ਦੇ ਵਿੱਚ ਜਿਹੜਾ ਆ ਗਿਆ, ਕਿਉਂਕਿ ਦੋਵੇਂ ਦੇਸ਼ ਜਿਹੜੇ ਉਹ ਹੈਗੇ ਆ ਉਹ ਜਿਹੜੇ ਪਰਮਾਣੂ ਹਥਿਆਰ ਨੇ ਉਹਨਾਂ ਦੇ ਨਾਲ ਲੈਸ ਨੇ, ਔਰ ਜੇਕਰ ਯੁੱਧ ਛਿੜਦਾ ਤਾਂ ਸਿਰਫ ਦੋਵਾਂ ਦੇਸ਼ਾਂ ਨੂੰ ਨਹੀਂ ਸਗੋਂ ਦੀ ਬਾਕੀ ਦੇਸ਼ਾਂ ਨੂੰ ਵੀ ਜਿਹੜਾ ਇਹਦਾ ਨੁਕਸਾਨ ਹੋਊਗਾ। ਤਾਂ ਇਸ ਚੀਜ਼ ਨੂੰ ਰੋਕਣ ਦੇ ਲਈ ਬਾਕੀ ਦੇਸ਼ ਵੀ ਜਿਹੜੇ ਉਹ ਇਹਦੇ ਵਿੱਚ ਆ ਗਏ ਆ ਮਾਹੌਲ ਨੂੰ ਇਸ ਨੂੰ ਰੋਕਣ ਦੇ ਲਈ। ਤਾਂ ਹੁਣ ਦੇਖਦੇ ਹਾਂ ਕਿ ਇਸ ਮਾਹੌਲ ਨੂੰ ਰੋਕਿਆ ਜਾਂਦਾ ਜਾਂ ਨਹੀਂ, ਪਰ ਫਿਲਹਾਲ ਸਰਹੱਦ ਤੇ ਮਾਹੌਲ ਜਿਹੜਾ ਉਹ ਜ਼ਰੂਰ ਤਣਾਅਪੂਰਨ ਬਣਿਆ ਹੋਇਆ ਹੈ। ਔਰ ਜੰਮੂ ਕਸ਼ਮੀਰ ਵਾਲੇ ਪਾਸਿਓਂ, ਪਾਕਿਸਤਾਨ ਵਾਲੇ ਪਾਸਿਓਂ ਜਿਹੜਾ ਹੈਗਾ ਉਹ ਲਗਾਤਾਰ ਫਾਇਰਿੰਗ ਜਿਹੜੀ ਆ ਅੰਨ੍ਹੇਵਾਹ ਕੀਤੀ ਜਾ ਰਹੀ ਆ। ਉੱਥੇ ਕੁਝ ਭਾਰਤੀ ਨਾਗਰਿਕਾਂ ਦੇ ਮਾਰੇ ਜਾਣ ਦੀ ਖਬਰ ਜਿਹੜੀ ਆ ਉਹ ਹੈਗੀ ਹੈ, ਔਰ ਇਸ ਤੋਂ ਬਾਅਦ ਫਿਰ ਜਿਹੜਾ ਉਹ ਭਾਰਤ ਵੀ ਜਿਹੜਾ ਉਹ ਜਵਾਬ ਜਿਹੜਾ ਉਹ ਦੇਵੇਗਾ ਹੀ। ਤਾਂ ਇਸ ਕਰਕੇ ਪਾਕਿਸਤਾਨ ਵਾਲੇ ਪਾਸੋਂ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਜਵਾਬੀ ਕਾਰਵਾਈ ਦੇ ਕਰਕੇ ਭਾਰਤ ਸਰਕਾਰ ਜਿਹੜੀ ਆ ਪੂਰੀ ਤਰ੍ਹਾਂ ਦੇ ਨਾਲ ਅਲਰਟ ਹੈ, ਭਾਰਤੀਆਂ ਫੌਜਾਂ ਜਿਹੜੀਆਂ ਉਹ ਪੂਰਨ ਤਰੀਕੇ ਦੇ ਨਾਲ ਅਲਰਟ ਨੇ ਕਿ ਜਿਹੜਾ ਇਹ ਪਹਿਲਗਾਮ ਦਾ ਬਦਲਾ ਲੈਣ ਦੇ ਲਈ ਭਾਰਤ ਦੇ ਵੱਲੋਂ ਇਹ ਸਟ੍ਰਾਈਕ ਕੀਤੀ ਗਈ ਹੈ, ਔਰ ਉਸ ਇਹ ਸਟ੍ਰਾਈਕ ਦੇ ਜਵਾਬ ਦੇ ਵਿੱਚ ਪਾਕਿਸਤਾਨ ਕੁਝ ਕੁਝ ਨਾ ਕੁਝ ਆਪਣੇ ਵੱਲੋਂ ਕਰਨ ਦੀ ਕੋਸ਼ਿਸ਼ ਦੇ ਵਿੱਚ ਹੋਊਗਾ, ਕਿਉਂਕਿ ਉਹਨੇ ਵੀ ਆਪਣੇ ਲੋਕ ਲੋਕਾਂ ਨੂੰ ਆਪਣੇ ਦੇਸ਼ ਨੂੰ ਦਿਖਾਉਣਾ ਹੈਗਾ। ਤਾਂ ਉਸ ਚੀਜ਼ ਨਾਲ ਨਜਿੱਠਣ ਦੇ ਲਈ ਭਾਰਤ ਦੀ ਸਰਕਾਰ, ਭਾਰਤ ਦੀਆਂ ਫੌਜਾਂ ਪੂਰਨ ਤਰੀਕੇ ਦੇ ਨਾਲ ਜਿਹੜੀਆਂ ਉਹ ਪੱਬਾਂ ਭਾਰ ਹੋ ਗਈਆਂ ਨੇ, ਅਲਰਟ ਹੋ ਗਈਆਂ ਨੇ, ਅਲਰਟ ਜਾਰੀ ਕਰ ਦਿੱਤਾ ਹੈ, ਫੌਜਾਂ ਦੀਆਂ ਛੁੱਟੀਆਂ ਕੈਂਸਲ ਕਰ ਦਿੱਤੀਆਂ ਗਈਆਂ ਨੇ, ਔਰ ਹਰ ਤਰੀਕੇ ਦਾ ਅਲਰਟ ਜਿਹੜਾ ਸੂਬਿਆਂ ਨੂੰ ਵੀ ਜਾਰੀ ਜਿਹੜਾ ਉਹ ਕਰ ਦਿੱਤਾ ਗਿਆ ਹੈਗਾ। ਤਾਂ ਪੂਰਨ ਤਰੀਕੇ ਦੇ ਨਾਲ ਤਿਆਰ ਬਰ ਤਿਆਰ ਪਾਕਿਸਤਾਨੀ ਹਮਲੇ ਦਾ ਜਵਾਬ ਦੇ ਲੈਣ ਦੀ ਭਾਰਤ ਹੈਗਾ। ਪਰ ਕਿਤੇ ਨਾ ਕਿਤੇ ਜਿਹੜਾ ਜੇ ਗੱਲ ਕਰ ਲਈਏ ਤਾਂ ਇਸ ਤਣਾਅਪੂਰਨ ਸਥਿਤੀ ਨੂੰ ਹਟਾਉਣ ਦੇ ਲਈ ਬਾਕੀ ਦੇਸ਼ ਇਹਦੇ ਵਿੱਚ ਭੂਮਿਕਾ ਜਿਹੜੀ ਆ ਉਹ ਨਿਭਾ ਰਹੇ ਹੈਗੇ ਆ। ਦੇਖਦੇ ਆ ਕਿ ਇਸ ਸਭ ਨੂੰ ਇੱਥੇ ਰੋਕਿਆ ਜਾਂਦਾ ਹੈ ਜਾਂ ਹਲੇ ਦਿਨ ਹਲੇ ਕਈ ਦਿਨ ਇਹ ਜਿਹੜਾ ਮਾਹੌਲ ਤਣਾਅਪੂਰਨ ਇਸ ਤਰੀਕੇ ਦੇ ਨਾਲ ਚੱਲਦਾ ਰਹੇਗਾ। ਹੋਰ ਵੱਡੀਆਂ ਅਪਡੇਟਸ ਦੇ ਲਈ ਜੁੜੇ ਰਹੋ Rozana Lok Naad Tv ਦੇ ਨਾਲ।